ਲੈ ਜਾਓ 402, 402, 402। ਜਿਹੜਾ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਇੱਕ, ਇੱਥੇ ਲੈ ਜਾਓ 400 ਦੇ ਦੋ, ਮਤਲਬ 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ ਇੱਥੋਂ। ਬਾਈ ਜੀ, 200 ਰੁਪਏ ਦਾ ਕੁੜਤਾ ਪਜਾਮਾ ਤੁਸੀਂ ਕਹਿ ਰਹੇ ਹੋ, ਸਾਰੇ ਪਾਸੇ ਰੌਲੇ ਪਾ ਦਿੱਤੇ ਆ। ਕੀ MATUSHREE DASTAR HALL BAZAAR ਸ਼੍ਰੀ ਅੰਮ੍ਰਿਤਸਰ ਸਾਹਿਬ 200 ਰੁਪਏ ਦਾ ਕੁੜਤਾ ਪਜਾਮਾ ਦਿੰਦਾ ਕਿ ਰੌਲਾ ਹੀ ਪਾਉਣੇ ਹੋ ਕੱਲਾ?
ਵੀਰ ਜੀ, ਵਾਅਦੇ ਕਰੀਦੇ ਪੂਰੇ 200 ਦੇ ਇੱਕ ਠੋਕ ਕੇ ਕਹਿੰਦੇ ਆ। ਇਹਦੇ ਵਿੱਚ ਰੰਗ ਵੀ ਕਾਫੀ ਵੈਰਾਈਟੀਆਂ ਮਿਲ ਜਾਣਗੀਆਂ ਤੁਹਾਨੂੰ। ਇਹਦੇ ਵਿੱਚ 700 ਦੇ ਕੁੜਤਾ ਪਜਾਮਾ ਜਿਹੜਾ ਇੱਕ ਦੇ ਨਾਲ ਇੱਕ ਫ੍ਰੀ ਕਰਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕੱਪੜੇ ਦੀ ਕੁਆਲਿਟੀ, ਕੱਪੜੇ ਦੀ ਵੈਰਾਈਟੀ ਤੇ ਕੱਪੜੇ ਦੀ ਸ਼ਾਈਨਿੰਗ ਦੇਖ ਸਕਦੇ ਹੋ।
ਲਓ ਜੀ, ਇੱਥੇ ਤਾਂ ਨਾ ਆਫਰਾਂ ਦੇ ਆਫਰਾਂ ਲੱਗੀਆਂ ਹੋਈਆਂ ਆ, 4-5 ਦਿਨ ਤੁਹਾਡੇ ਫਾਇਦੇ ਹੋਣੇ ਆ। ਦੇਖੋ, ਬਾਜ਼ਾਰ 'ਚ ਵਿਕਦਾ 1500 ਰੁਪਏ ਦਾ ਇੱਕ ਕੁੜਤਾ ਪਜਾਮਾ, ਇੱਥੇ ਅਸੀਂ ਕਰਤਾ 700 ਰੁਪਏ ਦਾ। 700 ਰੁਪਏ ਵਾਲੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ 350 ਰੁਪਏ ਦਾ ਕੁੜਤਾ ਪਜਾਮਾ ਕਰਤਾ। ਰੰਗ ਇਹਦੇ ਵੀ ਬਹੁਤ ਸਾਰੇ ਹੈਗੇ ਆ। ਤੁਸੀਂ 500 ਰੁਪਏ ਦਾ ਕੁੜਤਾ ਪਜਾਮਾ ਲੈਣਾ, ਆਹ ਲੈ ਜਾਓ। ਤੁਸੀਂ ਲੈਣਾ 800 ਦਾ ਲੈਣਾ, ਲੈ ਜਾਓ। ਤੁਸੀਂ 1500 ਦਾ ਲੈਣਾ, ਤੁਸੀਂ 2000 ਦਾ ਲੈਣਾ, 3000 ਦਾ ਲੈਣਾ, ਵੈਰਾਈਟੀ ਸਾਰੀ ਆ। ਬਾਈ ਜੀ, ਹਰ ਤਰ੍ਹਾਂ ਦਾ ਰੇਟ ਮਿਲ ਜਾਂਦਾ, ਕਿਸੇ ਨੇ ਉੱਪਰਲੀ ਰੇਂਜ ਵੀ ਲੈਣੀ ਉਹ ਵੀ ਮਿਲ।
200 ਤੋਂ ਲੈ ਕੇ ਵੀਰ ਜੀ 5000 ਤੱਕ ਆਪਣੇ ਕੋਲ ਕਲਰ ਪੂਰੇ ਨੇ।
ਲਓ ਵੀ, ਕਹਿੰਦੇ ਵੀ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। 700 ਵਾਲੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ ਆ। 1000 ਦਾ ਲੈ ਜਾਓ, 2000 ਦਾ ਲੈ ਜਾਓ, 5000 ਤੱਕ ਦੇ ਕੁੜਤੇ ਪਜਾਮੇ ਇੱਥੇ ਆ ਗਏ ਆ। ਉੱਤੋਂ ਰੰਗ ਦੇਖੋ ਤੁਸੀਂ, ਪੂਰੇ ਬੁਲਬੁਲ ਦੇ ਬੱਚਿਆਂ ਵਰਗੇ ਰੰਗ ਹੈਗੇ ਆ। ਖੱਦਰ ਦਾ ਕੁੜਤਾ ਪਜਾਮਾ ਲੈ ਜਾਓ ਤੁਸੀਂ, ਗੀਜ਼ਾ ਕੋਟਨ ਲੈ ਜਾਓ, ਸਾਰੇ ਮਿਲ ਜਾਂਦੇ ਆ। ਹੁਣ ਇੱਕ ਆਫਰ ਹੋਰ ਦੇ ਨੇ ਸਾਡੇ ਭਰਾਵਾਂ ਨੂੰ, ਜਿਹੜੇ ਤੁਸੀਂ ਬਾਜ਼ਾਰ 'ਚ ਜਾ ਕੇ ਕੋਟ ਪੈਂਟ ਸਮਾਉਂਦੇ ਹੋ, 2 ਪੀਸ ਕੋਟ ਪੈਂਟ ਬਾਜ਼ਾਰ 'ਚ ਲੈਂਦੇ ਹੋ ਤਾਂ ਆਹ ਦੇਖੋ ਕੱਪੜੇ ਦੀ ਕੁਆਲਿਟੀ। ਜਿਹੜਾ ਬਾਜ਼ਾਰ 'ਚ 2 ਪੀਸ ਕੋਟ ਪੈਂਟ ਤੁਸੀਂ 10,000 ਰੁਪਏ ਦਾ ਲੈਂਦੇ ਹੋ, ਇੱਥੇ ਅਸੀਂ ਦੇਵਾਂਗੇ 2995 'ਚ ਸਿਲਾਈ ਕਰਕੇ। ਬਾਜ਼ਾਰ 'ਚ ਸਿਲਾਈ 3000 3500 ਦੀ ਇਕੱਲੀ ਹੁੰਦੀ, ਪਰ 2995 ਦੇ ਵਿੱਚ ਸਟਿਚ ਕਰਕੇ ਕੋਟ ਪੈਂਟ ਦੇ ਦਿਆਂਗੇ। ਰੰਗ ਇਹਦੇ ਵਿੱਚ ਹੀ ਬਹੁਤ ਸਾਰੇ ਮਿਲ ਜਾਣੇ ਆ। ਜੇ ਤੁਸੀਂ 3 ਪੀਸ ਕੋਟ ਪੈਂਟ ਬਣਾਉਣਾ, ਬਾਜ਼ਾਰ 'ਚ 15,000 ਰੁਪਇਆ ਰੇਟ ਆ, ਸਾਡੇ ਕੋਲੋਂ ਲੈ ਜਾਓ 3760 'ਚ। ਬਾਈ ਜੀ, ਰੰਗ, ਡਿਜ਼ਾਈਨ, ਕਿਸੇ ਨੇ ਲਾਈਨਿੰਗ 'ਚ ਲੈਣਾ, ਕਿਸੇ ਨੇ ਚੈੱਕ ਲੈਣਾ, ਕਿਸੇ ਨੇ ਪਲੇਨ 'ਚ ਲੈਣਾ, ਸਾਰਾ ਮਿਲ ਜਾਂਦਾ ਇੱਥੇ।
ਹਾਂਜੀ ਵੀਰ ਜੀ, ਸਾਰੇ ਆਪਣੇ ਕੋਲ ਕਲਰ ਹੈਗੇ ਨੇ ਸਾਰੇ।
ਆਹ ਦੇਖੋ, ਸਾਰੇ ਹੀ ਰੰਗ ਇੱਥੇ ਆ ਚੁੱਕੇ ਆ। ਤੁਸੀਂ ਸ਼ੇਰਵਾਨੀਆਂ ਲੈਣੀਆਂ, ਉਹ ਵੀ ਅਵੇਲੇਬਲ ਹੈਗੀਆਂ। ਬਾਜ਼ਾਰ 'ਚ 15,000 ਰੁਪਏ ਦੀ ਸ਼ੇਰਵਾਨੀ ਜਿਹੜੀ ਮਿਲਦੀ ਆ, ਇੱਥੇ ਦਵਾਂਗੇ 6500 'ਚ, ਸਿਲਾਈ ਕਰਕੇ ਦਵਾਂਗੇ, ਸਟਿਚ ਕਰਕੇ ਦਵਾਂਗੇ। ਆਹ ਦੇਖੋ ਜੀ, MATUSHREE DASTAR ਅਸਲ ਰੰਗ ਸਰਦਾਰੀ ਦੇ ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਹੈਗਾ, ਜਿੱਥੇ ਤੁਹਾਨੂੰ 550 ਤੋਂ ਵੱਧ ਪੱਗਾਂ ਦੇ ਰੰਗ ਮਿਲਦੇ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਇਹਦੀ ਫੁੱਲ ਗਾਰੰਟੀ ਆ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਜੇਕਰ ਆਪਾਂ ਟਾਈਆਂ ਦੀ ਗੱਲ ਕਰ ਲਈਏ, ਟਾਈ ਵੀ ਤੁਸੀਂ ਇਹਦੇ ਨਾਲ ਮੈਚ ਕਰਕੇ ਲੈ ਕੇ ਜਾ ਸਕਦੇ ਆ। ਸਾਡੇ ਕੋਲ ਰੂਬੀਆ, ਫੁੱਲਵੈਲ, ਹਰ ਇੱਕ ਤਰ੍ਹਾਂ ਦਾ ਕੱਪੜਾ ਅਵੇਲੇਬਲ ਹੈਗਾ। ਜੇ ਆਪਾਂ ਸਟਿਚਿੰਗ ਦੀ ਗੱਲ ਕਰ ਲਈਏ, ਸਾਡੇ ਕੋਲ ਟੇਲਰ ਵੀ ਵਧੀਆ, ਇਦਾਂ ਦੇ ਤੁਹਾਨੂੰ ਸਟਿਚ ਕਰਕੇ ਕੁੜਤੇ ਪਜਾਮੇ ਦੇ ਦਿਆਂਗੇ। ਤੁਸੀਂ ਕਾਲਰ ਵਾਲਾ ਬਣਾ ਲਓ, ਬੈਨ ਕਾਲਰ ਬਣਾ ਲਓ, ਲਾਸਟਿਕ ਦਾ ਬਣਾ ਲਓ, ਹਰ ਇੱਕ ਤਰ੍ਹਾਂ ਦਾ ਕੁੜਤਾ ਪਜਾਮਾ ਤੁਹਾਨੂੰ ਮਿਲ ਜਾਂਦਾ ਹੈਗਾ। ਬਾਈ ਜੀ, ਜੇ ਕੋਈ ਕਸਟਮਰ ਕਹਿੰਦਾ ਵੀ ਸਾਨੂੰ ਥੋੜੀ ਜਿਹੀ ਕਾਹਲੀ ਆ ਵੀ ਜਲਦੀ ਸਟਿਚ ਕਰਾ ਦਿਓ, ਤੇ ਟੇਲਰ ਦੀ ਫੈਸਿਲਿਟੀ ਹੈਗੀ ਆ?
ਹਾਂਜੀ ਵੀਰ ਜੀ, ਆਪਾਂ 2 ਘੰਟੇ ਦੇ ਵਿੱਚ ਕੁੜਤਾ ਪਜਾਮਾ ਬਣਾ ਕੇ ਦੇ ਦਈਦਾ ਹੈ ਕਸਟਮਰ ਨੂੰ।
ਗੱਲ ਬਹੁਤ ਵੱਡੀ ਕਹਿ ਰਹੇ ਹੋ ਤੁਸੀਂ, 2 ਘੰਟੇ 'ਚ ਕੁੜਤਾ ਪਜਾਮਾ ਕਹਿ ਰਹੇ ਹੋ ਤੁਸੀਂ।
ਹਾਂਜੀ ਵੀਰ ਜੀ, ਪੱਕਾ ਕਹਿ ਰਹੇ ਆ, ਇੱਕ ਠੋਕ ਕੇ ਕਹੀਦਾ ਹੈ।
ਲਓ ਜੀ, ਇੱਥੇ ਬਹੁਤ ਵੱਡੀ ਆਫਰ ਲਾਤੀ ਆ। ਇੱਥੇ 2 ਤੋਂ 3 ਘੰਟੇ ਦੇ ਵਿੱਚ ਕੁੜਤਾ ਪਜਾਮਾ ਸਟਿਚ ਕਰਕੇ ਦਿੱਤਾ ਜਾਂਦਾ। ਤੁਸੀਂ ਸਵੇਰੇ ਆ ਜਾਓ, ਸ਼ਾਪਿੰਗ ਕਰੋ, ਸ਼ਾਮ ਨੂੰ ਕੁੜਤਾ ਪਜਾਮਾ ਸਿਲਾ ਕੇ ਲੈ ਜਾਓ। ਇਦਾਂ ਦੀ ਫਾਸਟ ਸਰਵਿਸ ਪੂਰੇ ਪੰਜਾਬ ਕਿਸੇ ਨੇ ਤੁਹਾਨੂੰ ਨਹੀਂ ਦੇਣੀ ਹੈਗੀ। ਆਉਣਾ ਕਿੱਥੇ ਆ ਤੁਸੀਂ? ਮੇਨ ਪੁਆਇੰਟ ਦੇਖੋ, ਤੁਸੀਂ ਹਾਲ ਬਾਜ਼ਾਰ ਆਉਣਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ। ਤੁਸੀਂ ਇੱਥੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਜਾਓ। ਉਸ ਤੋਂ ਬਾਅਦ ਤੁਸੀਂ ਇਹ ਬੜਾ ਹਿਸਟੋਰਿਕ ਬਾਜ਼ਾਰ ਹੈਗਾ, ਇੱਥੇ ਆ ਜਾਓ, ਸ਼ਾਪਿੰਗ ਕਰ ਲਓ, ਪੱਗਾਂ ਖਰੀਦ ਲਓ, ਤੁਸੀਂ ਕੁੜਤੇ ਪਜਾਮੇ ਲੈ ਲਓ, ਕੋਟ ਪੈਂਟ, ਬਲੇਜ਼ਰ, ਬਾਸਕਟ, ਕਿਉਂਕਿ ਇੱਥੇ ਸਾਰੀ NRI belt ਆ, ਸਾਰਿਆਂ ਦੇ ਫਾਇਦੇ ਹੁੰਦੇ ਆ। ਪਰ ਹਾਲ ਬਾਜ਼ਾਰ ਦੇ ਵਿੱਚ ਜੋ ਰੇਟ ਹੈਗੇ ਆ, ਉਹਨਾਂ ਨਾਲੋਂ ਤਾਂ ਬਹੁਤ ਘੱਟ ਰੇਟਾਂ ਦੇ ਇੱਥੇ ਕੱਪੜਾ ਦਿੱਤਾ ਜਾ ਰਿਹਾ, ਸੇਵਾ ਹੀ ਕੀਤੀ ਜਾ ਰਹੀ ਆ। ਤੁਸੀਂ ਪੱਗਾਂ ਲੈਣੀਆਂ, ਸ਼ੇਰਵਾਨੀਆਂ ਲੈਣੀਆਂ, ਹਰ ਇੱਕ ਦੇ ਵਿੱਚ ਵੱਡੇ ਫਾਇਦੇ ਕਰਕੇ ਭੇਜਾਂਗੇ। ਸੋ ਤੁਸੀਂ ਪਹੁੰਚੋ, ਕੁੜਤੇ ਪਜਾਮੇ, ਬਾਸਕਟ, ਸ਼ੇਰਵਾਨੀਆਂ, ਬਲੇਜ਼ਰ, ਦਸਤਾਰਾਂ ਦੇ ਵਿੱਚ ਬਹੁਤ ਵੱਡੀ ਰੇਂਜ ਥੋੜੇ ਪੈਸਿਆਂ 'ਚ ਤੁਹਾਨੂੰ ਆਪਾਂ ਦੇ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।